ਪਾ ਫੜੇ। ਹਾਂ। ਕਿ ਸਕੂਲ ਦਾ ਟੈਂਡਰ ਹੈ। ਜਿਹੜਾ ਤੁਸੀਂ ਜਿਹੜਾ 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 ਬੋਲ ਰਹੇ ਹੋ ਜਿਹਨੂੰ ਕੋਈ ਨਾ ਕਰਦਾ। ਅਮਦ ਨਹੀਂ ਹੋਇਆ। ਚੁੱਪ ਕਰ ਜਾਓ ਸਰ। ਬਰਾਮਤ ਨਹੀਂ ਹੋਇਆ ਗਿਆ ਸਾਡੇ ਨਾਲ ਕੰਪਰੋਮਾਈਜ਼ ਵਾਸਤੇ 2 ਲੱਖ ਦੇ ਕੇ ਆਏ ਸੀ। ਉਹ ਇਹ ਉਲਟ ਪਾਸੇ ਸਾਡੇ ਕੰਪਰੋਮਾਈਜ਼ ਵਾਸਤੇ ਦੇ ਕੇ ਆਏ ਸੀ। ਚਲੋ ਇਹ ਜਾਣ ਦਾ ਵਿਸ਼ਾ ਹੈ। ਬਿਲਕੁਲ। ਹਾਂ। ਲੈ ਕਿਨੇ? ਕੋਈ ਇਹ ਸਕੂਲ ਜਿਹਨੂੰ ਕੰਪਰੋਮਾਈਜ਼ ਵਾਸਤੇ ਦੂਸਰੀ ਫੈਮਿਲੀ ਨਾਲ ਕੰਪਰੋਮਾਈਜ਼ ਵਾਲਾ ਇਹ ਚੱਲੇਗਾ ਪੁਲਿਸ ਦਾ ਕੰਮ ਹੈ ਫਾਈਲ ਦਰਜ ਕਰਨਾ ਪਰ ਸਰ ਇਹ ਕੋਈ ਨਜਾਇਜ਼ ਕੀਤਾ ਨਾ ਉਲਟ ਕੀਤਾ ਨਾ ਜਰਾ ਇਹ ਤਾਂ ਕੀਤਾ ਉਹਦੇ ਗਲਤ ਹੈ ਨਾ ਸੋ ਇਹਨੂੰ ਬਾਹਰ ਕਰੋ ਸਰ ਦੇਖੋ ਇਹ ਇਹਨਾਂ ਤੇ ਏਸੀਪੀ ਸੈਂਟਰਲ ਸ਼੍ਰੀ ਜਸਪਾਲ ਸਿੰਘ ਉਹਨਾਂ ਦੇ ਦਿਸ਼ਾ ਨਿਰਦੇਸ਼ੇ ਇੱਕ ਐਫਆਈਆਰ ਦਰਜ ਹੋਈ ਹੈ ਐਫਆਈਆ ਨੰਬਰ 5 ਤਈ 1 2025 ਅੰਡਰ ਸੈਕਸ਼ਨ 204 205 319 318 4 336 3 340 2 ਬੀਐਨਐਸ ਅ ਦਰਜ ਹੋਈ ਹੈ ਤਈ 1 25 ਨੂੰ ਕੰਪਲੇਨੈਂਟ ਹੈ ਅਮਨਦੀਪ ਸਿੰਘ son of ਗੁਰਬਚਨ ਸਿੰਘ ਇਹ ਗਲੀ 시ਦਵਲੀ ਚੌਕ ਪ੍ਰਗਦਾਸ ਪੁਲਿਸ ਸਟੇਸ਼ਨ ਬੀ ਡਿਵੀਜ਼ਨ ਦੇ ਏਰੀਆ ਦੇ ਅੰਡਰ ਪੈਂਦੀ ਹੈ ਤੇ ਇਹਨਾਂ ਦੇ ਗਵੰਡੀ ਹੈਗੇ ਆ ਜਿਹੜੇ ਅਕਿਊਜ਼ ਨੇ ਅਜੀਤਪਾਲ ਸਿੰਘ son of ਗੁਰਨਾਮ ਸਿੰਘ ਤੇ ਅਮਰਿਤਪਾਲ ਸਿੰਘ son of ਗੁਰਨਾਮ ਸਿੰਘ ਇਹਨਾਂ ਦੀ ਉਮਰ ਤਕਰੀਬਨ 27 ਤੇ 24 ਸਾਲ ਹੈਗੇ ਤੇ ਦੋਨੋਂ ਸਕੇ ਭਰਾਣੇ ਤੇ ਦੋਨੋਂ ਗੁਰਦਾਸਪੁਰ ਦੇ ਰਹਿਣ ਵਾਲੇ ਐ ਬੇਸਿਕਲੀ ਲੋਕਾਂ ਨੂੰ ਡੀਸੀਵ ਕਰਕੇ ਜਿਹੜਾ ਅਜੀਤਪਾਲ ਸਿੰਘ ਹੈ ਇਹਨੇ ਆਪਣਾ ਸੀਬੀਆਈ ਦਾ ਆਈਡੀ ਕਾਰਡ ਬਣਾਇਆ ਸੀ ਤੇ ਜਿਹੜਾ ਅਮਰਿਤਪਾਲ ਸਿੰਘ ਹੈ ਛੋਟੇ ਭਰਾਣੇ ਉਹ ਪੁਲਿਸ ਕਨਸਟੇਬਲ ਦੀ ਵਰਦੀ ਪਾ ਕੇ ਫਿਰਦਾ ਸੀਗਾ ਤੇ ਲੋਕਾਂ ਨੂੰ ਚਾਂਸਾ ਦਿੰਦੇ ਸੀ ਆ ਪਰਤੀਕਰਾਨ ਦਾ ਪੁਲਿਸ ਦੇ ਵਿੱਚ ਤੇ ਹੋਰ ਵੀ ਗਵਰਨਮੈਂਟ ਆਰਗੇਨਾਈਜੇਸ਼ਨਸ ਦੇ ਵਿੱਚ ਤੇ ਜਿਹੜਾ ਇਹਨਾਂ ਨੇ ਜਿਹੜਾ ਅਜੀਪਾਲ ਸਿੰਘ ਹੈ ਇਹਨੇ ਅਮਨਦੀਪ ਸਿੰਘ ਦੇ ਮੁੰਡੇ ਨੂੰ ਚਨਪ੍ਰੀਤ ਸਿੰਘ ਨੂੰ ਜਿਹੜਾ ਤਕਰੀਬਨ 20 ਸਾਲ ਦਾ ਹੈਗਾ ਉਹਨੂੰ ਪਰਤੀਕਰਾਨ ਦੇ ਲਈ 10 ਲੱਖ ਰੁਪਏ ਲਿੱਤਾ ਸੀਗਾ ਤੇ ਅਮਨਦੀਪ ਸਿੰਘ ਤੋਂ ਤੇ ਦੂਸਰਾ ਇੱਕ ਜੈੰਤੀਪੁਰ ਦਾ ਮੁੰਡਾ ਹੈਗਾ ਨikhil ਉਹਦੇ ਫਾਦਰ ਕੋਲੋਂ ਇਹਨੇ 6 ਲੱਖ ਰੁਪਏ ਲਿੱਤਾ ਸੀ ਤੇ ਇਹਨਾਂ ਤੋਂ ਅਸੀਂ 2 ਲੱਖ ਰੁਪਏ ਰਿਕਵਰ ਕੀਤਾ ਨਾਲ CBI ਦਾ ਆਈਡੀ ਕਾਰਡ ਵੀ ਰਿਕਵਰ ਕੀਤਾ ਉਸ ਤੋਂ ਇਲਾਵਾ ਅਸੀਂ ਪੁਲਿਸ ਦੀ ਵਰਦੀ ਵੀ ਇਨਕਲੂਡਿੰਗ ਲਾਲ ਨੀਲੀ ਜਿਹੜੀ ਚੱਲਰ ਵਾਲੀ ਪਾਗ ਹੁੰਦੀ ਹੈ ਕਾਂਸਟੇਬਲ ਦੀ ਉਹ ਵੀ ਅਸੀਂ ਇਹਦੇ ਕੋਲੋਂ ਰਿਕਵਰ ਕੀਤੀ ਹੈ ਤੇ ਇਹ ਵੀ ਮੈਂ ਤੁਹਾਨੂੰ ਦੱਸਣਾ ਚਾਹਨਾ ਕਿ ਐਨੇ ਜਦੋਂ ਆਪਣੇ ਪਿੰਡ ਜਾ ਕੇ ਗੁਰਦਾਸਪੁਰ ਜਾ ਕੇ ਦੱਸਿਆ ਕਿ ਮੈਂ ਭਰਤੀ ਹੋਇਆ ਹਾਂ CBI ਦਾ ਸਪੈਸ਼ਲ ਆਫਸਰ ਉੱਥੇ ਪੂਰੇ ਪਿੰਡ ਨੇ ਪਾਰਟੀ ਕੀਤੀ ਪ੍ਰੋਪਰ ਫੰਕਸ਼ਨ ਰੱਖਿਆ ਤੇ ਨਾਲ ਉਹਦੇ ਵਿੱਚ ਪਿੰਡ ਦਾ ਸਰਪੰਚ ਤੇ ਪੰਚ ਵੀ ਉਹਨਾਂ ਦੀ ਵੀ ਸ਼ਮੂਲੀਅਤ ਸੀਗੀ ਤੇ ਕਾਫੀ ਵੱਡੇ ਫਰਾਡਸਟਰਸ ਹੈਗੇ ਆ ਜਿਹੜੇ ਹੋਰ ਵੀ ਅਸੀਂ ਹੁਣ ਇਹਨਾਂ ਦਾ ਪੁਲਿਸ ਰਿਮਾਂਡ ਲਿੱਤਾ ਹੈ ਤੇ ਅਸੀਂ ਹੁਣ ਪੁਛਗੇ ਚ ਇਹਨਾਂ ਨਾਲ ਕਰਾਂਗੇ ਤੇ ਤਾਂ ਦੱਸਾਂਗੇ ਜੀ ਜੋ ਵੀ ਹੋਰ ਵੀ ਕੁਝ ਜੇ ਸਾਹਮਣੇ ਨਿਕਲਦਾ ਹੈ ਸਰ ਇਹਨਾਂ ਦਾ ਮੋਬਾਈਲ ਬਰਾਮਦ ਹੋਇਆ ਹੋਣਾ ਨਾ ਚ ਵੀ ਕੋਈ ਪਲਾਸੇ ਹੋਣ ਦੀ ਸੰਭਾਵਨਾ ਨਹੀਂ ਅਸੀਂ ਹਾਲੇ ਹੁਣ ਰਿਮਾਂਡ ਲਿੱਤਾ ਤੇ ਜਿਵੇਂ ਵੀ ਸਾਨੂੰ ਪਤਾ ਚੱਲਦਾ ਉਹ ਮੈਂ ਅੰਦਰ ਸੰਗਤ ਜੀਆ ਪਾਰਟੀਆਂ ਕੋਲ ਪੈਸੇ ਥਾੱਕ ਦਿੱਤੇ ਨਹੀਂ ਇਹ ਬੇਸਿਕਲੀ ਸਾਨੂੰ ਦੋ ਪਾਰਟੀਆਂ ਦਾ ਪਤਾ ਚੱਲਿਆ ਇੱਕ ਤੋਂ 10 ਲੱਖ ਲਿੱਤਾ ਇੱਕ ਤੋਂ 6 ਲੱਖ ਅਸੀਂ ਰਿਕਵਰ ਹਾਲ ਤੱਕ 2 ਲੱਖ ਰੁਪਏ ਕੀਤਾ ਜੀ ਤੁਹਾਨੂੰ ਸ਼ਿਕਾਇਤ ਆਈ ਸੀ ਕੋਈ ਸਰ ਇਹ ਸ਼ਿਕਾਇਤ ਹੈ ਇਸੇ ਕੀ ਜੀ ਅਮਨਦੀਪ ਸਿੰਘ ਦੀ ਕਿਉਂਕਿ ਉਹਨਾਂ ਨੇ 10 ਲੱਖ ਰੁਪਏ ਦਿੱਤਾ ਸੀ ਇਹਨੂੰ ਅਜੀਪਾਲ ਨੂੰ ਆਪਣੇ ਬੇਟੇ ਨੂੰ ਪ੍ਰਤੀਕਰਾਨ ਲਈ ਐਸ ਕਾਂਸਟੇਬਲ ਜਦੋਂ ਜੈਦੀ ਪ੍ਰੋਬਲਮ ਆਵਾਜ ਸਾਹਮਣੇ ਆਇਆ ਸੀਗੇ ਉਹ ਵੀ ਸਾਨੂੰ ਜਦੋਂ ਅਸੀਂ ਇਹ ਫੜਿਆ ਤੇ ਉਸ ਤੋਂ ਬਾਅਦ ਇੰਟਰੋਗੇਸ਼ਨ ਦੇ ਵਿੱਚ ਸਾਡੇ ਸਾਹਮਣੇ ਆਇਆ ਸਰ ਡੂਰਿੰਗ ਇਨਵੈਸਟੀਗੇਸ਼ਨ ਜੋ ਤੁਸੀਂ ਸਾਹਮਣੇ ਉਸ ਤੋਂ ਬਾਅਦ ਕੀ ਆਮ ਜਨਤਾ ਨੂੰ ਤੁਹਾਡਾ ਡੀਓ ਸੰਦੇਸ਼ ਹੈ ਮੇਰੇ ਵੱਲੋਂ ਬਈ ਸੰਦੇਸ਼ ਹੈ ਕਿ ਜਿਹੜਾ ਪੁਲਿਸ ਦਾ ਰਿਕਰੂਟਿੰਗ ਸਿਸਟਮ ਹੈ ਉਹ ਬਿਲਕੁਲ ਫੂਲ ਪ੍ਰੂਫ ਹੈ ਤੇ ਉਹਦੇ ਵਿੱਚ ਕੋਈ ਵੀ ਪੈਸਾ ਕੁਝ ਵੀ ਕੋਈ ਸਵਾਰਿਸ਼ ਨਹੀਂ ਚਲਦੀ ਕੰਪਿਊਟਰਾਈਜ਼ਡ ਇਗਜ਼ਾਮ ਹੁੰਦਾ ਉਸ ਤੋਂ ਬਾਅਦ ਇੰਟਰਵਿਊ ਵੀ ਨਹੀਂ ਹੈਗੀ ਕਿ ਗ੍ਰੇਸ ਮਾਰਕਸ ਲੱਗਣ ਜਿਹੜੇ ਪ੍ਰੈਕਟੀਕਲ ਵੀ ਹੈਗਾ ਜਿਹੜੇ ਪ੍ਰੈਕਟੀਕਲ ਇਗਜ਼ਾਮ ਵੀ ਜਿਹੜੀ ਦੌੜ ਹੈ ਹਾਈ ਜੰਪ ਹੈ ਉਹ ਵੀ ਕੈਮਰੇ ਹੇਠ ਹੀ ਹੈ ਤੇ ਕੋਈ ਵੀ ਸਵਾਰ ਏਸ਼ੀਆ ਕੋਈ ਵੀ ਕੋਈ ਇਹੋ ਜਿਹਾ ਹੈ ਨਹੀਂ ਕਿ ਕਿਸੇ ਦੀ ਫੇਵਰ ਹੋ ਜਾਏਗੀ ਜਦੋਂ ਐਡਵਰਟਾਈਜ਼ਮੈਂਟ ਨਿਕਲਦੀ ਹੈ ਤੁਸੀਂ ਇਹ ਫਾਰਮ ਭਰੋ ਕੰਪਿਊਟਰ ਦੇ ਵਿੱਚ ਸਬਮਿਟ ਕਰੋ ਤੇ ਉਸ ਤੋਂ ਬਾਅਦ ਜੋ ਵੀ ਰਿਕਰੂਟਮੈਂਟ ਦਾ ਪ੍ਰੋਸੀਜਰ ਹੈ ਉਹ ਫਾਲੋ ਕਰੋ ਜੇ ਤੁਸੀਂ ਐਗਜ਼ਾਮ ਕਲੀਅਰ ਕਰੋਗੇ ਤੇ ਦੌੜਪਾ ਜਿੱਚ ਜੋ ਵੀ ਉਹਨਾਂ ਦੇ ਪੈਰਾਮੀਟਰਸ ਹੈਗੇ ਆ ਉਹਨੂੰ ਕਲੀਅਰ ਕਰੋਗੇ ਤਾਂ ਠੀਕ ਹੈ ਤੁਸੀਂ ਭਰਤੀ ਹੋ ਜਾਓਗੇ ਨਹੀਂ ਤਾਂ ਬਿਲਕੁਲ ਨਹੀਂ ਚਾਹੇ ਤੁਸੀਂ ਜਿੰਨਾ ਮਰਜ਼ੀ ਕੋਈ ਪੈਸਾ ਖਰਚ ਲਓ ਕੋਈ ਵੀ ਇੱਥੇ ਸਿਸਟਮ ਨਹੀਂ ਹੈ ਕਿ ਕੋਈ ਵੀ ਨਜਾਇਜ਼ ਬਦਕਾਨਦਾਰਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਜਿਹੜੇ ਕਾਰਡ ਬਣਾਉਂਦੇ ਨੇ ਖਾਸ ਕਰਕੇ ਬਿਲਕੁਲ ਜੀ ਮੈਂ ਦੁਕਾਨਦਾਰਾਂ ਨੂੰ ਇਹ ਵੀ ਮੈਸੇਜ ਦੇਣਾ ਚਾਹੁੰਦਾ ਕਿ ਜਿਹਦਾ ਵੀ ਤੁਸੀਂ ਆਈਡੀ ਕਾਰਡ ਬਣਾਉਂਦੇ ਹੋ ਉਦੇ ਪਹਿਲੇ ਕ੍ਰੈਡੈਂਸ਼ੀਅਲਸ ਤਾਂ ਚੈੱਕ ਕਰੋ ਵੈਸਾ ਦੁਕਾਨਦਾਰ ਬਣਾਈ ਨਹੀਂ ਸਕਦੇ ਇਹ ਡਿਪਾਰਟਮੈਂਟ ਵੱਲੋਂ ਹੀ ਇਸ਼ੂ ਹੁੰਦੇ ਆ ਤੇ ਬਿਲਕੁਲ ਵੀ ਜਿਹੜਾ ਦੁਕਾਨਦਾਰ ਵੀ ਬਣਾਦਾ ਫੜਿਆ ਗਿਆ ਉਹਦੇ ਖਿਲਾਫ ਵੀ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ ਸਰਪੰਚ ਵਾਲੇ ਨੇ ਕੀ ਕਾਰਵਾਈ ਕੀਤੀ ਜਿਹੜੀ ਆਮ ਯਾਰਾਂ ਦੀ ਵਰਦੀਆਂ ਮਿਲਦੀਆਂ ਪਈਆਂ ਵਾ ਕੋਈ ਵੀ ਵਰਦੀ ਖਰੀਦ ਲਈ ਬਿਲਕੁਲ ਜੀ ਜਿਹੜਾ ਵੀ ਵਰਦੀ ਬਣਵਾਣ ਜਾਂ ਮਤਲਬ ਜਿਹੜੀ ਵਰਦੀ ਵਾਲੀ ਦੁਕਾਨਾਂ ਨੇ ਮੈਂ ਉਹਨਾਂ ਨੂੰ ਇਹ ਅਪੀਲ ਕਰਦਾ ਕਿ ਪਹਿਲਾਂ ਉਹਦੇ ਬਾਰੇ ਪਤਾ ਕਰ ਲਓ ਕਿ ਉਹ ਅਸਲੀਅਤ ਵਿੱਚ ਵੀ ਵਰਦੀ ਹੈਗਾ ਹੈ ਜਿਹੜੀ ਮਰਜ਼ੀ ਫੋਰਸ ਹੋਏ ਪੰਜਾਬ ਪੁਲਿਸ ਹੋਏ ਜਾਂ ਕੋਈ ਵੀ ਪੁਲਿਸ ਹੋਏ ਤੇ ਉਹਦਾ ਮੈਂਬਰ ਹੈ ਜਾਂ ਨਹੀਂ ਹੈ ਉਹ ਪੁਲਿਸ ਕਿਉਂ ਨਹੀਂ ਕਿਤੇ ਜਾਂਦਾ ਟੌਪਸ ਨੂੰ ਜਿਹੜੇ ਕਿ ਇਹ ਇੱਥੇ ਵਰਦੀ ਮਿਲ ਜਾਵੇ ਕਿ ਉਸ ਦਾ ਹੀ ਕਿਉਂ ਨਹੀਂ ਕਿਤੇ ਜਾਂਦਾ ਥੋੜਾ ਇਹ ਵਰਦੀ ਵਾਲੇ ਉਹ ਰੇਆ ਹਾਂ ਜੀ ਇਹਨਾਂ ਵਰਦੀਆਂ ਨਾਲ ਸਰ ਫ੍ਰੀडम ਸ਼ੂਟਿੰਗ ਦੇ ਵਿੱਚ ਵੀ ਇਸਤੇਮਾਲ ਕਰਦੇ ਉਹ ਪਰਮਿਸ਼ਨ ਲੈ ਕੇ ਕਰਦੇ ਸਰ ਸਰ ਇਹਦਾ ਵੀ ਬੰਦਾ ਮੈਚ-ਮੈਚ ਹੈਗਾ ਸੀ ਨਾ ਇਕੱਲੇ ਦੋ ਪਰ ਆ ਜੀ ਕੰਮ ਕਰਦੇ ਸੀ ਨਹੀਂ ਆ